ਸਤਿ ਸ੍ਰੀ ਅਕਾਲ ਬਾਈ ਜੀ, ਅਸੀਂ ਅੱਜ ਪਹੁੰਚੇ ਹਾਂ ਪਿੰਡ ਬਾਜੇਖਾਨੇ ਦੇ ਕੋਲ ਕੰਦ ਵਾਲਾ। ਬਾਜੇਖਾਨੇ ਦੇ ਜਮਾਂ ਨਾਲ ਰਹਿ ਜਾਂਦਾ ਕੰਦ ਵਾਲਾ ਪਿੰਡ। ਜਿਵੇਂ ਲੋਕਾਂ ਨੂੰ ਚਿੱਟੇ ਘੋੜੇ ਘੋੜੀਆਂ ਦਾ ਸ਼ੌਂਕ, ਉਵੇਂ ਬਾਈਆਂ ਨੂੰ ਚਿੱਟੇ ਜਾਨਵਰਾਂ ਦਾ ਸ਼ੌਂਕ ਆ, ਬੱਕਰਿਆਂ ਦਾ, ਬੱਕਰੀਆਂ ਦਾ। ਬਹੁਤ ਸੋਹਣਾ ਬੱਕਰਾ, ਇਹਦੀ ਫੀਸ ਬਾਈਆਂ ਨੇ ਰੱਖੀ ਆ 1500 ਰੁਪਈਆ ਤੇ ਫੋਨ ਨੰਬਰ ਤੁਹਾਨੂੰ ਦੇਵਾਂਗੇ ਜੇ ਕਿਸੇ ਨੇ ਬੱਕਰੀ ਕ੍ਰੋਸ ਕਰਾਉਣੀ ਹੋਵੇ। 43 ਇੰਚ ਹਾਈਟ ਆ, ਦੋ ਦੰਦ ਹੋਇਆ ਹਜੇ ਹੁਣ। ਤੇ ਇਹਦੇ ਤੁਹਾਨੂੰ ਰਿਜ਼ਲਟ ਵੀ ਦਿਖਾਉਣੇ ਆ, ਦੇਖੋ। ਆਹ ਦੇਖੋ ਇਹਦਾ ਰਿਜ਼ਲਟ ਬੱਕਰੇ ਦਾ, ਇਸੇ ਬੱਕਰੇ ਦਾ ਰਿਜ਼ਲਟ ਆਇਆ ਇਹਨਾਂ ਕੋਲੇ, ਬਹੁਤ ਚੰਗਾ। ਚਿੱਟੇ ਦੁੱਧ ਵਰਗੇ ਬੱਚੇ ਆ, ਪਾਠਾ ਤੇ ਬੱਕਰਾ। ਇਹ ਬਾਈਆਂ ਨੇ ਨੁਕਰੇ ਘੋੜਿਆਂ ਵਾਂਗੂ ਤੇ ਚਿੱਟੇ ਜਾਨਵਰਾਂ ਦਾ ਸ਼ੌਂਕ ਪਾਲਿਆ, ਚਿੱਟੇ ਜਾਨਵਰਾਂ ਦਾ। ਇਹ ਕਹਿੰਦੇ ਅਸੀਂ ਲੋਕਾਂ ਨੂੰ ਸ਼ੌਂਕ ਵੱਖਰਾ ਕਰਨਾ, ਵੀ ਕਾਲੇ ਬੱਕਰੇ ਤੇ ਬੱਕਰੀਆਂ ਨੂੰ ਤਾਂ ਹਰ ਇੱਕ ਪ੍ਰਮੋਟ ਕਰਦਾ ਸੀ, ਚਿੱਟਿਆਂ ਨੂੰ ਕਰਨਾ। ਜਾਂ ਬੱਕਰੇ ਕੋਲ ਜਾ ਕੇ ਖੜ੍ਹੇ ਵੇਖ, ਬੱਕਰੇ ਦੀ ਹਾਈਟ ਵੇਖੋ। ਖੜ ਜਾ, ਕੋਈ ਮਾਰੂਗਾ ਉਹਨੇ। ਕੰਨ ਕੁੰਨ ਬਹੁਤ ਲੰਮੇ ਆ ਬੱਕਰੇ ਦੇ, ਸੁੰਦਰਤਾ ਬਹੁਤ ਆ, ਰਾਜੀ ਬਹੁਤ ਆ, ਬਹੁਤ ਸੋਹਣਾ ਬੱਕਰਾ। ਬਾਕੀ ਰਿਜ਼ਲਟ ਤੁਸੀਂ ਦੇਖ ਹੀ ਰਹੇ ਹੋ, ਤੁਹਾਨੂੰ ਹੋਰ ਰਿਜ਼ਲਟ ਦਿਖਾਉਣੇ ਇਹਦਾ। ਆਹ ਦੇਖੋ ਕੰਨਾਂ ਦੀ ਲੈਂਥ। ਕੱਲਾ ਕੱਦ ਨਹੀਂ ਤੇ ਬੱਕਰੇ ਦੀ ਲੰਬਾਈ ਵੀ ਬਹੁਤ ਆ। ਰਿਜ਼ਲਟ ਯਾਰ ਬਾਕਮਾਲ ਰਿਜ਼ਲਟ ਹੈ ਇਹਦਾ ਜਾਨਵਰ ਦਾ। ਆ ਜਿਹੜੇ ਬੱਚੇ ਆ ਇਹ ਜਮਾਂ ਜੈਡ ਬਲੈਕ ਕਾਲੀ ਕਾਲੀ ਬੱਕਰੀ ਤੇ ਆਏ ਹੋਏ ਆ ਬੱਚੇ। ਆਹ ਦੇਖੋ, ਆਹ ਦੇਖੋ।
ਚੱਲ। ਦੇਖੋ ਦੋ, ਇੱਕ ਆ ਚਿੱਟਾ, ਇੱਕ ਆ ਚਿੱਟਾ। ਇਹਨਾਂ ਨੂੰ ਉਧਰ ਲੈ ਜਾਈਂ ਪੁੱਤ, ਉਧਰ ਲੈ ਕੇ ਜਾਈਂ ਇਹਨਾਂ ਨੂੰ। ਬਾਕੀ ਇੱਕ ਗੱਲ ਹੋਰ ਖਾਸੀਅਤ ਆ, ਬੱਚਿਆਂ ਦੀ ਹਾਈਟ ਬਹੁਤ ਵਧੀਆ ਆ ਰਹੀ ਆ। ਬੱਚਿਆਂ ਦੀ ਹਾਈਟ ਵੀ ਪੂਰੀ ਟੌਪ ਕਲਾਸ ਆ।
ਆਹ ਤਾਂ ਬੱਚੇ ਨਿੱਕੇ ਨਿੱਕੇ ਆ, ਡੂਢ ਡੂਢ ਮਹੀਨੇ ਦੀ ਆ ਦੋਨੇ।
ਆਹ ਡੇਢ ਡੇਢ ਮਹੀਨੇ ਦੇ ਦੋਨੇ ਆ।
ਉਹ 3 ਮਹੀਨਿਆਂ ਦੀ ਆ ਵੱਡੀ, ਤੇ ਆ 4 ਮਹੀਨਿਆਂ ਦੀ ਆ ਜਿਹੜੀ ਸਿੰਗ ਜੇ ਮੜੇ ਤਾਂ ਨੂੰ ਜਿਹਦੇ ਜਿਹੜੇ ਸਿੰਗ ਆ ਉਹ ਕੱਢੀ ਬੈਠੀ।
ਉਹ 3 ਮਹੀਨੇ ਦੇ ਵੱਡੇ। ਹਟ।
ਆ ਤਾਂ ਜਮੇ ਨਿੱਕੀ ਆ। ਆਹ ਵੇਖ ਤੂੰ, ਆਹ ਤਾਂ ਵੇਖ, ਇਹ ਤਾਂ ਸਿੰਗ ਵੇਖ ਜਮੇ, ਆਹ ਤਾਂ ਬਾਹਰ ਨਿੱਕਾ ਨਹੀਂ ਹੈ ਜੀ।
ਇਹ ਤਾਂ ਬਹੁਤ ਦਿਸ ਹੀ ਜਾਂਦਾ। ਹਾਂ।
ਇਹ ਕੱਦ ਕਰਨਗੇ।